ਹਾਂਜੀ, good morning guys, welcome back to next vlog. ਆਪਾਂ ਤੇ ਗਾਇਸ ਗਰਮ ਪਾਣੀ ਨਾਲ ਨਹਾਤੇ ਆ। ਹਾਂ ਭਾਜੀ, ਤੁਹਾਨੂੰ ਕਿੱਦਾਂ ਦਾ ਫੀਲ ਹੋਣ ਡਿਆ ਹੁਣ?
ਮੈਨੂੰ ਬਹੁਤ ਵਧੀਆ, ਬੜਾ ਜਗ ਠਰਿਆ ਏ।
ਮੈਂ ਇੱਕ ਤੁਹਾਨੂੰ ਦਿਖਾਉਣਾ ਜਾਣਾ, ਪਤਾ ਕਿ ਚੱਕਰ ਪਤਾ ਕੀ, ਬਾਥਰੂਮ ਜਾਵੇ ਤੇ ਬਾਬਿਆਂ ਨੇ ਆੜੀਆਂ ਤਾਰਾਂ ਨਾ, ਇਹ ਤਾਰਾਂ ਇਹਨੂੰ ਐ ਕੀਤਾ ਇਹਦੇ ਵਿੱਚ ਵੀ ਕਿਸੇ ਨੂੰ ਪਤਾ ਨਾ ਲੱਗੇ, ਤੇ ਆਹ ਤਾਰ ਨੂੰ ਇਹਨੂੰ ਇਹਦੇ ਵਿੱਚ ਦਿੱਤਾ ਸੀ, ਇਹ ਇਸ ਤਰ੍ਹਾਂ ਕਰਕੇ। ਤੇ ਗਿੰਦੇ ਭਾਜੀ ਨੇ ਵੇਖਿਆ ਵਾ ਕੱਖ ਨਹੀਂ ਵੀ ਕੀ ਹਿਸਾਬ ਕਿਤਾਬ ਆ, ਭੱਜ ਗਏ ਨਹਾਉਣ। ਮੈਂ ਉੱਠ ਕੇ ਵੇਖਿਆ, ਮੈਂ ਕਿਹਾ ਤਾਰਾਂ ਦੋਵੇਂ ਇੱਕੇ ਜਿਹੀ ਫਸਾਈਆਂ ਐ, ਸੁੱਚ ਵੀ ਪੁੱਠਾ ਲਾਇਆ ਬਾਬਿਆਂ ਨੇ। ਫਿਰ ਮੈਂ ਮਾੜੀ ਐ ਕੀ ਤਾਰ ਕੀਤੀ ਤੇ ਬਾਹਰ ਆ ਗਈ ਤੇ ਉਹ ਗੀਜ਼ਰ ਚੱਲ ਪਿਆ ਤੇ ਇੰਨਾ ਜ਼ਿਆਦਾ ਗਰਮ ਪਾਣੀ, ਗੱਲਾਂ ਛੱਡ ਦੋ, ਨਜ਼ਾਰਾ ਆ ਗਿਆ ਨਹਾਉਣ ਦਾ। ਇੱਧਰ ਭਾਜੀ ਹੁਣ ਠਰਦੇ ਫਿਰਦੇ ਹੁਣ ਅਜੇ ਤੱਕ। ਚਲੋ ਕੋਈ ਗੱਲ ਨਹੀਂ। ਤੇ ਆਪਾਂ ਜਾਣ ਚੱਲੇ ਮੱਥਾ ਟੇਕਣ ਇੱਕ ਵਾਰ ਫੇਰ, ਤੇ ਜਿਹੜੇ ਲਾਗੇ ਲਾਗੇ ਗੁਰਦੁਆਰੇ ਇੱਥੇ ਹੈਗੇ ਆ ਥੋੜ੍ਹੇ ਥੋੜ੍ਹੇ ਹੁਣ, ਉਹ ਸਾਰੇ ਇੱਕ ਵਾਰ ਦਰਸ਼ਨ ਮੇਲੇ ਕਰ ਆਈਏ ਤੇ ਫੇਰ ਆਪਾਂ ਵੇਖਦੇ ਹਾਂ ਟਾਈਮ ਦੇ ਹਿਸਾਬ ਨਾਲ ਤੇ ਠੰਡ ਦੇ ਹਿਸਾਬ ਨਾਲ ਤੇ ਆਪਾਂ ਕਿੱਧਰ ਨੂੰ ਜਾਣਾ ਹੋਣਾ। ਸੋ ਪਹਿਲਾਂ ਕਰਾਂ ਹੁਣ ਚਾਹ ਚੂ ਪੀਏ।
ਰੁਮਾਲ ਤੇਰੇ ਕੋਲ ਉਹ ਕਿੱਥੇ ਦੂਜਾ?
ਉਹ ਪਾ ਲਿਆ ਜੇਬ 'ਚ ਮੈਂ।
ਫਿਰ ਆ ਮੈਂ ਪਾਣਾ।
ਜੇਬ 'ਚ ਪਾ ਲਾ ਫਿਰ। ਰੁਮਾਲ ਬੰਨ੍ਹ ਹੀ ਲਈਏ ਸਿਰ ਤੇ ਕਿ ਨਹੀਂ ਅਜੇ?
ਉਹਨੇ ਕਰ ਲਿਆ ਬੰਦ, ਕੋਈ ਚੱਕਰ ਨਾ ਨਾ।
ਚੱਕਰ ਨਹੀਂ ਕੋਈ? ਬਾਕੀ ਸਮਾਨ ਰਹਿਣ ਦੀ ਪਿਆ ਇੱਥੇ ਨਾ। ਆਹ ਲਗਾ ਲਾ ਮਾੜੇ ਜਿਹੇ ਜੀ, ਮੈਂ ਲਾ ਲਾ। ਸਮਾਨ ਆਪਣਾ ਲਗਾ ਦੇ ਸਾਰਾ ਕਿੱਟ 'ਚ।
ਸਮੈਲ ਬੜੀ ਵਧੀਆ ਆਉਂਦੀ ਕਰੀਮ।
ਕਿੱਟ 'ਚ ਪਾ ਦੇ।
ਗਿੰਦਾ ਤੇ ਲੈਕਮੇ ਦੀਆਂ ਲਾਉਂਦਾ।
ਭਰਾਵਾ, ਕਰੀਮਾਂ ਵੀ ਤੁਸੀਂ ਲੈਕਮੇ ਦੇ ਲਾਉਂਦੇ ਜੇ ਤੇ ਤਗੜੇ ਬੰਦੇ ਭਰਾਵਾ, ਰਿਚ।
ਮੈਨੂੰ ਦੇ ਦੇ।
ਲਾ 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 ਲਾ, ਹੁਣ ਤੇ ਆਪਾਂ ਲਿਆਂਦੀ ਹੈ ਨਾਲ ਤੇ ਇਸੇ ਕਰਕੇ। ਗਾਇਸ ਵੇਖੋ, ਅਸੀਂ ਕਰੀਮਾਂ ਵੀ ਨਾ, ਅਸੀਂ ਲੈਕਮੇ ਤੋਂ ਘੱਟ ਕਰੀਮ ਨਹੀਂ ਲਾਈ ਦੀ। ਮਾੜੀ ਮੋਟੀ ਗੱਲ ਥੋੜ੍ਹੀ ਹੈ। ਲੈਕਮੇ ਦੀ ਅਸੀਂ ਕਰੀਮ ਲਾਉਂਦੇ ਵੀ ਪੀਚ ਮਿਲਕ ਵਾਲੀ। ਚੱਲ ਸਾਂਭ ਦੇ ਇਹਨੂੰ ਵਿੱਚ ਹੁਣ, ਚੱਲ ਚਲੀਏ। ਚੱਲ ਜਾਣ, let's go ਹੋਈਏ। ਦੂਜਾ ਪਾਣੀ ਕਿੱਥੇ ਆਪਣਾ?
ਪਾਣੀ ਉਹ ਪਿਆ ਸਾਹਮਣੇ।
ਠੀਕ ਆ, ਪਾਣੀ ਪੀਣਾ ਘੁੱਟ ਕੇ ਯਾਰ ਮੈਂ। ਓਕੇ ਜਾਨ। ਤੇ ਯਾਰ ਬੂਹਾ
ਉਹ ਬੂਹਾ ਦੱਸ ਕੀ ਚੱਕਰ।
ਮੈਂ ਖੁੱਲਦਾ ਕਿਉਂ ਨਹੀਂ ਸਾਲਾ ਮੇਰੇ ਤੋਂ ਯਾਰ?
ਇਹ ਬੂਹਾ ਬੰਦ।
ਅੱਛਾ, ਜ਼ੋਰ ਦੀ ਖੋਲ੍ਹਣਾ ਪੈਂਦਾ ਹੈ। ਤੇ ਬਾਹਰ ਦਾ ਯਾਰ ਮਾਹੌਲ ਜਾਨ ਇਦਾਂ ਦਾ ਜੀ, ਤੁਹਾਨੂੰ ਦਿਖਾ ਦਈਏ, ਆ ਜਾਓ। ਓਏ ਹੋਏ, ਬੱਦਲ ਜੇ ਪੂਰੇ ਫੁੱਲ ਹੋਏ, ਧੁੱਪ ਦਾ ਕੋਈ ਨਾਂ ਨਿਸ਼ਾਨ ਨਹੀਂ ਆ ਤੇ ਮੈਨੂੰ ਲੱਗਦਾ ਵੀ ਨਹੀਂ ਹੋਣਾ। ਤੇ ਕਾਫੀ ਲੋਕੀ ਯਾਰ ਜ਼ਿਆਦਾ ਇੱਥੇ ਆਏ ਆ, ਕਾਫੀ ਜ਼ਿਆਦਾ ਕਮਰੇ ਬੁੱਕ ਆ, ਕੁਝ ਕਮਰੇ ਅੱਧੇ ਤੇ ਖਾਲੀ ਵੈਸੇ, ਅੱਧੇ ਕੁ ਬੁੱਕ ਆ। ਤੇ ਬਾਈਕ ਸਾਡੀ ਬਾਹਰ ਹੀ ਲੱਗੀ। ਆਹੋ ਆਹੋ, ਕੱਢਣਾ। ਮੈਂ ਤਾਂ ਵਿਖਾਉਣ ਡਿਆ ਮਾਹੌਲ, ਚੱਲ ਬਾਕੀ ਤੁਹਾਨੂੰ ਦਿਖਾਉਣੇ ਜਾਣਾ ਇੱਥੇ ਸਾਰਾ ਸੀਨ। ਚੱਲ ਖੋਲ੍ਹ, ਆ ਜਾ। ਲਓ ਜਾਨ, ਜਾ ਆਪਣਾ ਰਾਤ ਦਾ ਇੱਥੇ ਲੱਗਾ ਝੰਡਾ ਉੱਡਣ ਡਿਆ ਪੂਰਾ ਬਣਾ ਨਾ ਹੈ ਕਹਿੰਦੇ ਆ।
ਪੂਰਾ ਪੂਰਾ ਸਿਰਾ।
ਓਕੇ ਆ।
Okay okay.
ਬੜਾ ਖੁਸ਼ ਆ ਹੁਣ ਅੱਜ, ਕੀ ਗੱਲ ਆ?
ਠੰਡ ਨਾ।
ਠੰਡ ਨਹੀਂ ਆ, ਜਿਹੜੀ ਤੈਨੂੰ ਚੀਜ਼ ਪਈ ਖਵਾਈ ਨਾ ਭਸਮ ਦੇ ਨੂੰ, ਉਹ ਤੈਨੂੰ ਖੁਸ਼ ਕਰਾਉਣ ਡਈ ਆ। ਇਹ ਚਾਹ ਸੁੱਟ ਅੰਦਰ ਤੇ ਕਦੇ ਵੇਖੀਂ ਫਿਰ ਨਜ਼ਾਰਾ ਹੈ। ਇੱਥੋਂ ਜਾਂ ਚੁੱਕ ਲੈਣੇ ਕਿਸੇ, ਚੱਪਲਾਂ ਹੋਣੀਆਂ ਕਿਸੇ ਡਿਆ ਉੱਤੇ, ਚੱਪਲਾਂ ਚੁੱਕ ਲੈਣੀਆਂ ਕਿਸੇ ਨੇ। ਸਲੀਪਰ ਬੜੇ ਮਹਿੰਗੇ ਬੜੇ ਆਏ ਆ ਤੇ 3500 ਦੇ ਸਲੀਪਰ ਆ ਤੇ ਕੋਈ ਚੁੱਕ ਕੇ ਨਾ ਲੈ ਜਾਏ ਕਿਤੇ।
ਇੱਕ ਉਧਰ ਆ, ਇੱਕ ਉਧਰ ਲਾ ਦੇ।
ਉਹ ਨਹੀਂ ਦਾ ਮਾਗ ਰੂਆ ਕੇ ਲਾ ਤੇ ਵੇਖੀਏ ਹੁਣ।
ਲੰਗਰ ਉਧਰ ਲਾ।
ਸਟਾਰਟ ਹੋ ਵੀ ਗਿਆ, ਹੋਈ ਹੋਈ ਹੁਣ। ਤੜਕਾ ਨਹੀਂ, 9 ਵੱਜ ਗਏ ਆ। ਹਾਂ ਜਾਣ, ਹੁਣ ਦੇ ਨਹੀਂ, ਹੁਣ ਦਿਖਦਾ ਚੰਗੀ ਤਰ੍ਹਾਂ ਨਾ। ਰਾਤੀ ਬਹੁਤ ਜ਼ਿਆਦਾ ਹਨੇਰਾ ਸੀ, ਹਨੇਰੇ ਜਦੋਂ ਮੱਥਾ ਟੇਕਣ ਆਏ ਹਾਂ ਤੇ ਹੁਣ ਇਸ ਕਰਕੇ ਆਪਾਂ ਸਵੇਰੇ ਆਏ ਆ ਵਾਹਿਗੁਰੂ ਆਖ ਕੇ।
ਸੰਗਤ ਜਿੰਦੀ ਅੱਜ ਆਈ ਹੈ ਨਾ।
ਤੈਨੂੰ ਕਹਿਣਾ ਨਵੇਂ ਸਾਲ ਤੇ ਰਾਤ ਨੂੰ ਵੇਖੀ ਹੋਰ ਆਣੀ ਆ।
ਰਾਤੀ ਵੀ ਸੰਗਤ 1 ਵਜੇ ਆਈ ਸੀ।
ਹਾਂ, ਚੱਲ ਮੱਥਾ ਟੇਕੀਏ ਵਾਹਿਗੁਰੂ ਆਖ ਕੇ ਆਪਾਂ। ਹੈਂ?
ਜੋ ਜੰਗਲ ਸੀ।
ਹਾਂ।
ਉਹ ਵੇਲਾ ਮਾਰੇ ਇਸ ਤਰ੍ਹਾਂ ਉੱਤੋਂ ਦਵੇ ਹੁੰਦੇ ਸੀ।
ਇਦਾਂ ਇਦਾਂ ਹੀ ਤਾਂ ਉੱਚੀ ਥਾਂ ਤੇ ਕੇਸਗੜ੍ਹ।
ਜਿਹੜਾ ਕੇਸਗੜ੍ਹ ਸਾਹਿਬ ਗੁਰਦੁਆਰਾ ਹਾਂ। ਵੇਲਾ ਸ਼੍ਰੀ ਅਨੰਦਪੁਰ ਸਾਹਿਬ ਹੈ ਨਾ, ਵੇਲਾ ਹਰ ਇੱਕ ਦੇ ਘਰਾਂ ਨੂੰ ਵੇਖ ਲਾ ਜਿਸ ਤਰ੍ਹਾਂ ਮਰਜ਼ੀ, ਸਾਰਾ ਰੰਗ ਚਿੱਟਾ ਚਿੱਟਾ ਸੀ।
ਅੱਜ ਆਣਾ ਕੱਲ ਤੇ ਵਿਖਾਇਆ ਨਹੀਂ ਗਿਆ। ਵੇਖ ਲਓ ਕਿੰਨੀ ਉੱਚੀ ਥਾਂ ਤੇ ਕੇਸਗੜ੍ਹ ਸਾਹਿਬ, ਕਿੰਨਾ ਨੀਵਾਂ ਸ਼ਹਿਰ ਵਸਿਆ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਸਾਇਆ ਸ਼ਹਿਰ। ਇਹ ਆਪਣਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਇਹ ਦਰਬਾਰ ਮੇਨ। ਇੱਥੇ ਜਾਣਾ ਅਲਾਊਡ ਨਹੀਂ ਹੁੰਦਾ ਜਦੋਂ ਸੰਗਤ ਜ਼ਿਆਦੀ ਹੋਵੇ। ਅੱਜ ਸੰਗਤ ਘੱਟ ਕਰਕੇ ਇੱਧਰ ਅਲਾਊਡ ਜਾਣਾ, ਉਦਾਂ ਸਾਰਾ ਬੰਦ ਹੁੰਦਾ ਵੈਸੇ ਆ ਕੰਮ, ਜ਼ਿਆਦਾਤਰ ਬੰਦ ਹੁੰਦਾ। ਹਾਂ, ਇੱਧਰੋਂ ਦਿਖਦਾ ਸ਼ਹਿਰ ਕਿੱਥੇ ਵੇਖ।
ਇੱਧਰ ਆ।
ਗਾਇਸ, ਇੱਧਰ ਦੇਖੋ, ਇੱਥੋਂ ਪਤਾ ਲੱਗਦਾ ਸ਼ਹਿਰ ਕਿੰਨਾ ਨੀਵਾਂ ਹੈ। ਆ ਜਿਹੜਾ ਮੇਨ ਰਸਤਾ ਜਿੱਥੇ ਲੋਕੀ ਰੀਲਾਂ ਬਣਾਉਂਦੇ, ਸ਼ੂਟ ਕਰਦੇ ਆ, ਜਿੱਥੇ ਅਸੀਂ ਵੀ ਰੀਲ ਸ਼ੂਟ ਕਰਨੀ ਇੱਕ। ਮਹਾਰਾਜ ਬਾਬੇ ਦੇ ਆ ਗਏ। ਸਭ ਤੋਂ ਮੇਨ ਰਸਤਾ ਇੱਥੇ ਜਾਂ ਉੱਥੇ ਟਰੈਕਟਰ ਵਾਲਿਆਂ ਖੜ ਕੇ ਜਾਂ ਇੱਥੇ ਲੋਕੀ ਸੰਦ ਖਿਲਾਰ ਕੇ ਰੀਲਾਂ ਬਣਾਉਂਦੇ ਸਾਰੀਆਂ। ਆਹ ਮੇਨ ਪਾਰਕਿੰਗ, ਆਹ ਵੀ ਪਾਰਕਿੰਗ, ਆਹ ਸਰੋਵਰ, ਆਹ ਦੁਕਾਨਾਂ ਬਾਹਰ, ਆਹ ਪਿੱਛੇ ਬੱਸ ਸਟੈਂਡ ਉਧਰ ਸਾਹਮਣੇ, ਆਹ ਬਾਕੀ ਸ਼ਹਿਰ ਸਾਰਾ। ਤੇ ਬਾਕੀ ਤੁਹਾਨੂੰ ਸਾਰੇ ਦਰਸ਼ਨ ਕਰਾਉਂਦੇ ਆ ਬਾਉਲੀ ਸਾਹਿਬ ਦੇ ਜਿੰਨੇ ਵੀ ਲੱਗ। ਆਹ ਉਧਰ ਟਰਾਲੀ ਮਾ ਟਰਾਲੀ ਪਾਈ ਨਿੱਕੀ ਜੀ। ਕੀ ਤਾਂ ਕਿੱਡੀ ਉਧਰੋਂ ਆਇਆ ਨਾ, ਸ਼ਰਧਾ ਕਿੰਨੀ ਲੋਕਾਂ ਦੀ, ਹੋਰ ਸ਼ਰਧਾ ਨਹੀਂ ਤੇ ਕਿੱਦਾਂ ਜਾਣਗੇ। ਹੁਣ ਕਿੱਥੇ ਚੱਲੇ ਆਪਾਂ?
ਹੁਣ ਆਪਾਂ ਚੱਲੇ ਆ ਬਾਉਲੀ ਸਾਹਿਬ ਵੱਲ।
ਬਾਉਲੀ ਸਾਹਿਬ ਵੱਲ। ਆ ਜਦੋਂ ਹੁੰਦਾ ਨਾ ਆਹ ਹੋਟਲ, ਹੋਟਲ ਨਹੀਂ, ਸਰਾਂ ਹੀ ਆ ਵੀ 500 ਰੁਪਏ ਵਾਲੀ ਹੈ।
ਚੱਲੇ 500 ਦਾ।
ਹਾਂ, ਆਪਣਾ ਹਾਂ।
ਇੱਥੇ ਨਾ ਵੀ ਸ਼ਾਮਾਂ ਰੇਹੜੀ ਲੱਗਦੀ।
ਕਾਹਦੀ?
ਕਾਰ ਤੇ ਵੀ ਲਾਉਂਦੇ ਨਾਲ।
ਇੱਧਰ ਸਨੈਪਚੈਟ ਦੇ ਗੋਲ ਗੱਪੇ।
ਆਹੋ, ਤੈਨੂੰ ਦੱਸਦਾ, ਤੇ ਨਾਲ ਉਹ ਲਾਉਂਦੇ ਆ।
ਇੰਸਟਾਗ੍ਰਾਮ ਤੇ। ਇਹ ਕੀ ਹਿਸਾਬ ਦਾ ਪਿਆ? 911 ਗੋਲ ਗੱਪੇ, ਫੇਸਬੁੱਕ ਤੇ ਗੋਲ ਗੱਪੇ, ਸਾਰੀਆਂ ਐਪਾਂ ਲਾਈਆਂ ਗਾਇਸ, ਸਨੈਪਚੈਟ ਤੋਂ ਲੈ ਕੇ। ਇੱਥੇ ਗਾਇਸ ਜਦੋਂ ਹੁੰਦਾ ਨਾ ਹੋਲਾ ਮਹੱਲਾ, ਤੁਹਾਨੂੰ ਦਿਖਾਉਣੇ ਉਦੋਂ ਕਿੱਥੇ ਟਰੈਕਟਰ ਲੱਗਦੇ ਤੇ ਉੱਥੇ ਮਾਸਾ ਜਗ੍ਹਾ ਨਹੀਂ ਹੁੰਦੀ ਆਉਣ ਨਿਕਲਣ ਦੀ। ਅੱਜ ਤੇ ਫਿਰ ਵੀ।
ਆਹ ਵੇਖੋ 911 ਦੇ ਗੋਲ ਗੱਪੇ।
ਆਹੋ, ਉਹੀ ਕਹਿਣ ਡਿਆ ਮੈਂ। ਇੱਕ ਵਾਰ ਖਾਧੇ ਭਰਾਵਾ, 20 ਦੇ ਤਿੰਨ ਚਾਰ ਦਿੰਦੇ ਸਾਰੇ, ਬੜੀ ਠੱਗੀ ਮਹਿੰਗਾਈ ਇੱਥੇ।
ਆਹ ਗਾਇਸ ਜਗ੍ਹਾ ਜਿੱਥੇ ਹੋਲੇ ਮਹੱਲੇ ਤੇ ਲੱਗਦੇ ਆਪਣੇ ਟਰੈਕਟਰ ਸਾਰੇ, ਇੱਥੇ ਪੂਰੇ ਜਿਹੜੀ ਐਂਡ ਕਰਾਉਂਦੇ ਲੋਕੀ। ਅਜੇ ਵੀ ਟਰੈਕਟਰ ਲੱਗੇ ਆ, ਪਰ ਲੋਕਾਂ ਨੇ ਉਹ ਇੰਨੇ ਤਿਆਰ ਕਰਕੇ ਲਿਆਂਦੇ। ਇਹ ਸਾਰੇ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਆਏ ਨਾ ਦਰਸ਼ਨ ਕਰਕੇ, ਉਹ ਆ ਮੇਲਾ ਖਤਮ ਕਰਕੇ ਉੱਥੇ ਆਪਣਾ ਜਿਹੜਾ ਹੁੰਦਾ ਵਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਇਹਨੂੰ ਕਿਹਾ ਜਾਂਦਾ, ਤੇ ਉੱਥੋਂ ਮੇਲਾ ਖਤਮ ਕਰਕੇ ਤੇ ਹੁਣ ਟਰੈਕਟਰ ਇੱਥੇ ਮੱਥਾ ਟੇਕਣ ਆਏ ਆ। ਵੀ ਜਿਹੜਾ ਫਤਿਹਗੜ੍ਹ ਸਾਹਿਬ ਆਇਆ, ਉਹ ਸੋਚਦਾ ਵੀ ਗਾਂਹ ਸ੍ਰੀ ਅਨੰਦਪੁਰ ਸਾਹਿਬ ਵੀ ਦਰਸ਼ਨ ਕਰਕੇ ਫੇਰ ਹੀ ਘਰੇ ਜਾਵਾਂ, ਹਨਾ। ਨਾਲ ਤੇ ਹੈਗਾ ਇੱਥੋਂ ਅੱਧੇ ਘੰਟੇ ਦਾ ਰਾਹ ਸਾਰਾ। ਤੇ ਸਾਡਾ ਵੀ ਇਰਾਦਾ ਬਣ ਡਿਆ, ਵੇਖੋ ਹੁਣ ਸਾਡਾ ਮੋਟਰਸਾਈਕਲ ਗੱਡੀ ਵਾਲਾ ਹਿਸਾਬ ਹੀ ਆ।
ਬੜੀ ਆ ਨਾ।
ਪਰ ਠੰਡ ਜਾਨ ਤੁਹਾਨੂੰ ਦੱਸੀਏ ਕੀ ਆ, ਕੀ ਗਾਇਸ, ਕੱਲ੍ਹ ਕਿੱਦਾਂ ਅਸੀਂ ਆਏ ਆ। ਅਸੀਂ ਥੋੜ੍ਹਾ ਲੇਟ ਆਏ, ਟਾਈਮ ਤੇ ਥੋੜ੍ਹਾ ਗਲਤ, ਪੰਜਾਬ ਬੰਦ ਕਰਕੇ ਗਲਤ ਟਾਈਮ ਤੇ ਆਏ ਆ। ਨਹੀਂ ਤੇ ਜੇ ਅਸੀਂ ਦੁਪਹਿਰੇ ਕੇ ਧੁੱਪ ਲੱਗੀ ਤੁਰਦੇ ਨਾ, ਫਿਰ ਚੱਕਰ ਹੀ ਕੋਈ ਨਹੀਂ ਸੀ। ਅਸੀਂ ਸਿਰਫ 2.5 ਘੰਟੇ ਅਨੰਦਪੁਰ ਸਾਹਿਬ ਪਹੁੰਚ ਜਾਣਾ ਸੀ, ਜਿੰਨੀ ਸਪੀਡ ਤੇ ਅਸੀਂ ਆਏ। ਤੇ ਕਿਉਂਕਿ ਰੋਡ ਵੱਡੇ ਖੁੱਲ੍ਹੇ, 3 ਲੇਨ ਹਾਈਵੇ ਯਾਰ, ਮੋਟਰਸਾਈਕਲ ਮਾਰਨਾ 110, 20, 15, 20 ਤੇ ਆਉਂਦਾ, ਗੱਡੀ ਤੋਂ ਜ਼ਿਆਦਾ ਪੈਂਡਾ ਕੱਢਿਆ ਕੱਲ੍ਹ ਅਸੀਂ। ਜਦੋਂ ਅਸੀਂ ਘਰੇ ਫੋਨ ਦੱਸਿਆ ਨਾ ਕਰਕੇ ਅਸੀਂ ਪਹੁੰਚ ਗਏ ਆ, ਉਹ ਕਹਿੰਦੇ ਪਹੁੰਚ ਵੀ ਗਏ ਜੀ। ਓਏ ਸਾਹ ਚੜ੍ਹ ਜਾਂਦਾ, ਕਹਿੰਦੇ ਚੜ੍ਹਾਈ ਹੈ ਨਾ।
ਹਾਂ।
ਓਕੇ ਗਾਇਸ, ਤੁਹਾਨੂੰ ਬਾਉਲੀ ਸਾਹਿਬ ਜਾ ਕੇ ਮਿਲਦੇ ਹੁਣ। ਲੋ ਗਾਇਸ, ਕਿਲ੍ਹਾ ਆਨੰਦਗੜ੍ਹ ਜਿਹੜਾ ਮੇਨ ਕਿਲ੍ਹਾ ਤੁਹਾਨੂੰ ਦਿਖਾਉਂਦੇ ਆ, ਜਿਹਦੇ ਨਾਮ ਤੇ ਸਾਰਾ ਕੁਝ, ਜਿਹੜੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ ਕਿੰਨੇ ਮਹੀਨੇ, ਮੈਨੂੰ ਇੰਨਾ ਇਤਿਹਾਸ ਨਹੀਂ ਪਤਾ, ਪੜ੍ਹ ਕੇ ਦੱਸ ਦੂੰਗਾ। ਬਾਕੀ ਬੜੀ ਤਗੜੀ ਗੱਲ ਜਾਣਾ। ਗੁਰੂ ਸਿੱਖ ਸੇਵਾਦਾਰਾਂ ਦੀ ਜ਼ਰੂਰਤ ਹੀ ਕਹਿੰਦੇ ਆ ਤੂੰ, ਪਰ ਗੁਰਸਿੱਖ ਨਹੀਂ ਆਪਾਂ। ਆਇਆ। ਓ ਵਾਹ, ਕਿਲ੍ਹਾ ਹੁਣ ਤੇ ਢਾਹ ਢੂਹ ਕੇ ਸਾਰਾ ਨਵਾਂ ਬਣਾਤਾ ਏ, ਸਾਰਾ ਰੀਯੂਨੀਅਨ ਕਰਤਾ ਕੰਮ, ਰੈਨੋਵੇਟ ਸੌਰੀ। ਇੱਧਰ ਵਿਰਾਸਤ ਖਾਲਸਾ ਹੈ, ਇਹ ਤੇ ਬੰਦ ਆ, ਆਪਾਂ ਖੁੱਲ੍ਹਾ ਹੁੰਦਾ ਮੈਂ ਤਾਂ ਵੀ ਨਹੀਂ ਜਾਣਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵੇਲੇ ਦੀ ਪਵਿੱਤਰ ਬਾਉਲੀ ਆ ਰਿਹਾ ਕਹਿੰਦੇ ਆ।
ਚੱਲ।
ਹੱਥ ਧੋ ਲਈਏ। ਫਾਇਦਾ ਕੀ ਹੋਇਆ ਫਿਰ ਮਹਾਂ? ਫਿਰ ਫਾਇਦਾ ਕੀ ਹੋਇਆ ਜੇ ਰਿੜਕ ਚਲ ਗਿਆ ਤੇ ਮਹਾਰਾਜ ਦੇ ਘਰ ਆਉਂਦਾ। ਪੌੜੀਆਂ ਬਣਾਈਆਂ ਗੁਰੂ ਗੋਬਿੰਦ ਸਿੰਘ ਨੇ ਤਾਂ ਹੀ ਜਿਹੜਾ ਪੌੜੀਆਂ ਚੜ੍ਹੂਗਾ। ਵੇਖ ਲਾ ਕਿੱਥੇ ਗਾਇਸ, ਕਿੱਡਾ ਨੀਵਾਂ ਕੰਮ। 132 ਤੇ 132 ਕਿੰਨੀਆਂ ਹੋ ਗਈਆਂ? 264 ਪੌੜੀਆਂ ਜੇ, 264 ਪੌੜੀਆਂ ਬਣਦੀਆਂ, ਇੰਨਾ ਕੁ ਮੈਥ ਮੇਰਾ ਤੇਜ਼ ਹੈ। ਹੋ ਜਾਂਦਾ ਹੀ ਗਿੰਦਾ ਤੇ ਮੈਂ ਤੇ ਹੌਲੀ ਹੌਲੀ ਜਾਣ ਡਿਆ, ਲੱਤਾਂ ਹੋਣੀਆਂ ਫੁੱਲਦੀਆਂ। ਓਏ ਹੋਏ ਹੋਏ ਹੋਏ। ਹਾਂ, ਹਾਂ। ਓਏ ਹੋਏ ਹੋਏ, ਕੋਈ ਗੱਲ ਨਹੀਂ, 2 ਮਿੰਟ ਚ ਸੁਧਰ ਹੋਏ ਨਾ ਹੌਲੀ ਹੌਲੀ। ਆਇਆ ਵਾਰੂ ਆ ਕੇ ਸਾਹ ਜੇ ਕਿਲ੍ਹਾ ਸਿਰ ਢੱਕ ਕੇ। ਉਹ ਟਾਈਮ ਤੇ ਕੀਤਾ ਕਿਸ ਤਰ੍ਹਾਂ ਹੋਊਗਾ, ਹੁਣ ਤੇ ਸਾਰਾ ਨਵਾਂ ਬਣਾਤਾ।
ਉਸ ਤਰ੍ਹਾਂ ਨਹੀਂ, ਪਹਿਲਾਂ ਇਸ ਤਰ੍ਹਾਂ ਦਾ ਆਵੇ।
ਹੈਂ?
ਆਹ ਚੀਜ਼ ਹੀ ਪਹਿਲਾਂ।
ਇਹ ਕਹਿੰਦੇ ਸਾਰੀ ਨਵੀਂ ਲਾਈ ਇੱਟ।
ਨਹੀਂ, ਨਹੀਂ, ਜਾਨ ਆਹ ਲੱਗੀ ਪਹਿਲਾਂ।
ਅੱਛਾ, ਇਹ ਪੁਰਾਣੀਆਂ ਹੀ ਆ?
ਹਾਂ, ਇਹ ਨਾਲ ਲੱਗੀਆਂ ਇੱਟ।
ਉੱਤੇ ਨਵੀਆਂ ਲੱਗੀਆਂ ਬਾਅਦ ਚ। ਅੱਛਾ, ਅੱਛਾ।
ਆਹ ਤੇਰਾ ਛੱਡਣਾ ਨਾ ਦੱਸੀ ਵੀ।
ਆਹੋ, ਦੱਸ ਵਾਕਈ।
ਵੀ ਲਿਖਿਆ ਸੀ।
ਛੱਡਿਆ ਛੱਡਿਆ ਹੋਵੇ ਇਤਿਹਾਸ ਆ ਗਿਆ, ਉਹ ਤੇਰੀ ਭਲੀ ਹੋ ਜੇ। ਪਾਣੀ ਬਰਫੀ ਹੋ। ਆਜ ਗਾਇਸ ਤੇ ਸਾਰੇ ਜਾਣੇ ਪਾਊਜ਼ ਕਰਕੇ ਪੜ੍ਹ ਲਓ ਇੱਕ ਵਾਰ ਜੇ ਕਿਸੇ ਨੇ ਪੜ੍ਹਨਾ ਤੇ।